ਫਿਲੌਰ ਪੁਲਿਸ ਨੇ ਬੀਤੇ ਦਿਨੀ ਇੱਕ ਵਿਅਕਤੀ ਨਾਲ ਮਾਰਕੁੱਟ ਕਰਨ ਅਤੇ ਗੱਡੀ ਦੀ ਭੰਨਤੋੜ ਕਰਕੇ ਫਰਾਰ ਹੋਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸੰਜੀਵ ਕਪੂਰ ਨੂੰ ਹਰਜੋਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਜਨਤਾ ਨਗਰ ਭਗਵਾਨ ਚੌਂਕ ਨੇੜੇ ਮਿਲਟਰੀ ਕੈਂਪ ਲੁਧਿਆਣਾ ਨੇ ਬਿਆਨ ਦਰਜ ਕਰਵਾਇਆ ਸੀ, ਜਿਸ ਵਿੱਚ ਉਸਨੇ ਦੱਸਿਆ ਕਿ ਗੋਬਿੰਦ ਸਿੰਘ ਪੁੱਤਰ ਬੱਗਾ ਸਿੰਘ ਵਾਸੀ ਮਹਿਤਪੁਰ ਅਤੇ ਜਗਜੀਤ ਸਿੰਘ ਉਰਫ ਜੰਗੀ ਪੁੱਤਰ ਬੱਗਾ ਸਿੰਘ ਵਾਸੀ ਮਹਿਤਪੁਰ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਉਸ ਦੀ ਕਾਰ ਅੱਗੇ ਆਪਣੀ ਗੱਡੀ ਲਗਾ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦਿਆਂ ਉਸ ਨਾਲ ਮਾਰਕੁੱਟ ਕਰਨ ਅਤੇ ਗੱਡੀ ਦੀ ਭੰਨਤੋੜ ਕੀਤੀ ਸੀ, ਜਿਸ ਨੂੰ ਹੱਲ ਕਰਦਿਆਂ ਪੁਲਿਸ ਨੇ ਇਸ ਮਾਮਲੇ 'ਚ ਮੁੱਖ ਦੋਸ਼ੀ ਗੋਬਿੰਦ ਸਿੰਘ ਪੁੱਤਰ ਬੱਗਾ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਵਾਰਦਾਤ ਦੌਰਾਨ ਵਰਤੀਆਂ ਗੱਡੀਆਂ ਅਤੇ ਕਿਰਪਾਨ ਵੀ ਬਰਾਮਦ ਕੀਤੀ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅਹ ਜਲੰਧਰ ਦਿਹਾਤੀ ਪੁਲਿਸ ਵੱਲੋਂ ਜੋ ਮਾੜੇ ਅਨਸਰ ਜੋ ਕਿ ਦਹਿਸ਼ਤ ਫੈਲਾ ਕੇ ਅਹ ਕਾਨੂੰਨ ਦੇ ਸ਼ਾਸਨ ਨੂੰ ਚੈਲੰਜ ਕਰਦੇ ਆ, ਇਸ ਸੰਬੰਧੀ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਇੱਕ ਮੁਕੱਦਮਾ ਸਾਡਾ ਦੋ ਸੌ ਸਤਾਸੀ ਨੰਬਰ ਮੁਕੱਦਮਾ ਮਿਤੀ ਤੇਈ ਦਸ ਵੀਹ ਸੌ ਚੌਵੀ, ਜੋ ਕਿ ਅਟੈਂਪਟ ਟੂ ਮਰਡਰ the case ਸੀਗਾ। ਇਹ ਮੁਕੱਦਮੇ ਦੀ ਹਿਸਟਰੀ ਇਹ ਹੈ, ਇਹਦੇ ਵਿੱਚ ਜੋ ਅ, ਮੁਦਈ ਮੁਕੱਦਮਾ ਹਰਜੋਤ ਸਿੰਘ ਆਪਣੇ ਇੱਕ ਦੋਸਤ ਨਾਲ ਨਕੋਦਰੋਂ ਸਾਈਡ ਤੋਂ ਫਿਲੌਰ ਨੂੰ ਆ ਰਿਹਾ ਸੀ ਤੇ ਜਿਸ ਨੂੰ ਰਸਤੇ ਵਿੱਚ ਚਾਰ ਜਾਣਿਆਂ ਵੱਲੋਂ ਘੇਰ ਕੇ ਉਸ ਦੇ ਨਾਲ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਕਿਰਪਾਨਾਂ ਦੇ ਨਾਲ ਅ, ਚੰਗੇ ਮਾਰੂ ਜਾਨ ਤੋਂ ਮਾਰ ਦੇਣ ਦੇ ਵਾਰ ਕੀਤੇ ਗਏ ਸਰੀਰ ਤੇ, ਜਿਸ ਦੇ ਵਿੱਚ ਇੱਕ ਤਾਂ ਦੋਨੋਂ ਅ, ਕਾਫੀ ਇੰਜਰਡ ਹੋ ਗਏ ਸੀ। ਹਰਜੀਤ ਅ, ਸਿੰਘ ਜੋ ਕਿ ਕੰਪਲੇਨੈਂਟ ਹੈ, ਜਿਸ ਦੀ ਕਿ ਜਾਨ ਤੇ ਆ ਗਈ ਸੀ ਤੇ ਜਿਸ ਦੇ ਸਰੀਰ ਤੇ ਕਾਫੀ ਅੰਦ- ਅ, ਗੁੱਝੀਆਂ ਗੁੱਝੀਆਂ ਨਹੀਂ, ਸ਼ਾਰਪ ਸੱਟਾਂ ਮਾਰੀਆਂ ਗਈਆਂ ਸੀ।
ਜੋ ਉਕਤ ਮੁਕੱਦਮੇ ਤੋਂ ਬਾਅਦ ਆਪ ਤੋਂ ਦੋਸ਼ੀ ਆਪਣੇ ਘਰੋਂ ਦੌੜੇ ਹੋਏ ਸੀ, ਜਿਸ ਦੇ ਵਿੱਚ ਗੋਬਿੰਦ ਸਿੰਘ ਅਤੇ ਉਸ ਦੇ ਭਰਾ ਵੱਲੋਂ ਜੱਗੀ ਵੱਲੋਂ ਇਹ ਆਪਣੇ ਇੱਕ ਹੋਰ ਦੋ ਦੋਸਤ ਅਜੇ ਅਤੇ ਆਕਾਸ਼ ਦੇ ਨਾਲ ਰਲ ਕੇ ਆਪਣੀ ਗੱਡੀ ਫੋਰਚੂਨਰ ਵਿੱਚ ਇਹਨਾਂ ਦਾ ਪਿੱਛਾ ਕਰਦੇ ਹੋਏ, ਮਿੱਥ ਕੇ ਨਾਲ ਪਿੱਛਾ ਕਰਦੇ ਹੋਏ, ਇਹਨਾਂ ਦੇ ਪਲਾਨਡ ਕਰਕੇ ਇਹਨਾਂ ਨਾਲ ਵਾਰ ਕੀਤਾ ਗਿਆ ਸੀ। ਇਹ ਆਪਣੇ ਘਰੋਂ ਉਸ ਵਕਤ ਭੱਜੇ ਹੋਏ ਸੀ, ਜਿਸ ਨੂੰ ਕਿ ਜਲੰਧਰ ਦਿਹਾਤੀ ਪੁਲਿਸ ਦੇ ਥਾਣਾ ਫਿਲੌਰ ਦੇ ਅਹ, ਆਪਣਾ ਚੌਂਕੀ ਇੰਚਾਰਜ ਗੰਨਾ ਨੇ ਮੁਕੱਦਮਾ ਉਕਤ ਵਿੱਚ ਗ੍ਰਿਫਤਾਰ ਕੀਤਾ ਅਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਪਾਸੋਂ ਇੱਕ ਗੱਡੀ ਸੈਂਟਰੋ ਜੋ ਕਿ ਹੁਣ ਵਰਤ ਰਿਹਾ ਸੀ, ਇੱਕ ਗੱਡੀ ਫੋਰਚੂਨਰ ਤੇ ਇੱਕ ਕਿਰਪਾਨ ਜੋ ਕਿ ਇਸਨੇ ਉਸ ਵਕਤ ਅਹ, ਸੀ ਬਰਾਮਦ ਕੀਤੀ ਹੈ। ਜੋ ਉਕਤ ਗੋਬਿੰਦ, ਜੋ ਕਿ ਪਹਿਲੇ ਵੀ ਲੜਾਈ ਝਗੜੇ ਕਰਨ ਦਾ ਆਦੀ ਹੈ, ਇਸ ਤੇ ਪਹਿਲੇ ਵੀ ਨਹੀਂ ਅਹ, ਮਹਿਤਪੁਰ ਸਾਈਡ ਤੇ ਲੜਾਈ ਝਗੜੇ ਦਾ ਇੱਕ ਪਰਚਾ ਦਰਜ ਹੈ ਤੇ ਜੋ ਕਿ ਇਸਨੇ ਰਾਜੀਨਾਮਾ ਕਰ ਲਿਆ ਸੀ ਤੇ ਉਸ 'ਚ ਬਰੀ ਹੋ ਗਿਆ ਸੀ। ਤੇ ਦੱਸਣਯੋਗ ਹੈ ਕਿ ਗੋਬਿੰਦ ਸਿੰਘ ਅਤੇ ਇਸ ਦਾ ਭਰਾ ਜੱਗੀ, ਜਿਸ ਨੇ ਕਿ ਮੁਦਈ ਦੇ ਨਾਲ ਲੱਖਾਂ ਦੀ ਠੱਗੀ ਠੁੱਗੀ ਮਾਰੀ ਸੀ, ਜਿਸ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਵੈਰ ਚੱਲਿਆ ਆ ਰਿਹਾ ਸੀਗਾ, ਤੇ ਹਰਜੋਤ ਸਿੰਘ ਜੋ ਕਿ ਇਹਨਾਂ ਤੋਂ ਆਪਣੇ ਪੈਸੇ ਦੀ ਮੰਗ ਕਰਦਾ ਸੀ ਤੇ ਇਹਨਾਂ ਨੇ ਇਸ ਤੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਵਾਰ ਕੀਤੇ ਅਤੇ ਇਸ ਨੂੰ ਜ਼ਖਮੀ ਕੀਤਾ। ਗੋਬਿੰਦ ਸਿੰਘ ਪੁਲਿਸ ਰਿਮਾਂਡ ਤੇ ਹੈ ਤੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹਦੀ ਪਛਾਣ ਕਿੱਦਾਂ ਹੋਈ?
ਇਹਦੀ ਪਛਾਣ ਸਾਨੂੰ ਅਹ, ਸਾਡੇ ਟੈਕਨੀਕਲ ਸੈੱਲ ਦੀ ਹੈਲਪ ਦੇ ਨਾਲ ਅਸੀਂ ਇਹਨੂੰ ਟਰੈਕ ਕੀਤਾ ਹੈ ਤੇ ਅਗਲੀ ਤਫਤੀਸ਼ ਜਾਰੀ ਹੈ।
ਜਿਹੜਾ ਜਿਹੜਾ ਅਹ, ਜਿਹਦੇ ਤੇ ਜ਼ਖਮੀ ਹ- ਹਮਲਾ ਹੋਇਆ, ਉਹ ਕੌਣ, ਕਿੱਥੇ ਦਾ?
ਉਹ ਲੁਧਿਆਣੇ ਦਾ ਜੀ।
ਲੁਧਿਆਣਾ।
ਲੁਧਿਆਣੇ ਦਾ ਹਰਜੋਤ ਸਿੰਘ ਪੁੱਤਰ।